ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆ ਗਏ ਵੀਡੀਓ ਬਣਾਉਣ ਫਿਰ ਅੱਜ?
ਹਾਂ
ਹਾਂ ਆ ਗਏ ਅਸੀਂ ਅੱਜ ਵੀਡੀਓ ਬਣਾਉਣ।
ਲੈ ਉਹ ਸਾਡੀ ਮਾਮੀ ਦੀ ਗੱਡੀ ਸਾਫ਼ ਕਰਨ।
ਗੱਡੀ ਸਾਫ਼ ਕਰਨੀ ਪੈਣੀ ਤੁਸੀਂ ਦੱਸਿਆ ਹੀ ਨਹੀਂ ਅੱਜ। ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਨਹੀਂ
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਗੱਡੀ ਚਲਾ ਕੇ ਲਿਆਂਦੀ ਕਿ ਰੇੜ ਕੇ ਲਿਆਂਦੀ ਐ ਦੱਸ?
ਨਹੀਂ ਉਹ ਲਾਗੋਂ ਮੁੰਡੇ ਕੋ ਕਰਾ ਲਈ ਸੀ ਆਪ ਸਾਹਿਬ ਜੀ ਚਲ ਜਾਂਦੇ ਆ ਤੇ ਗੱਡੀ ਦੀ ਡਿਊਟੀ ਮੈਨੂੰ ਦੇ ਜਾਂਦੇ ਆ।
ਹਾਂ ਹਾਂ ਤੂੰ ਸਿੱਖ ਲੈ ਨਾ ਗੱਡੀ ਦੇ ਵਾਸਤੇ ਆਇਆ ਸੀ
ਤੂੰ ਗੱਡੀ ਚਲਾਇਆ ਕਰ ਹਾਂ
ਲੈ ਉਹ ਭੂਈ ਆ ਗਈ ਸਾਡੀ।
ਲੈ ਸਤਿ ਸ਼੍ਰੀ ਅਕਾਲ
ਮੈਂ ਕਿਹਾ ਹੁਣ ਤੂੰ ਹੋ ਗਏ ਨਾ
ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਂ ਤੇ ਦੱਸਿਆ ਵੀ ਨੀ ਤੁਸੀਂ
ਧੁੱਪ ਧਾਪ ਲੱਗ ਜੇ ਤੇ ਚੱਲ ਅੰਦਰ ਲਵਾ ਲੈਨੀ ਆ।
ਅੱਜ?
ਹਾਂ
ਦੱਸਣਾ ਕੀ ਮੈਂ ਚੱਲ ਜਾ ਕੇ ਛਾਪਾ ਮਾਰਦੇ ਆ ਕੀ ਕਰਦੇ ਸਾਡੀ ਟੀਮ
ਅੱਜ ਅਸੀਂ ਸਾਪਾ ਹੀ ਮਾਰਿਆ ਵੀ ਕੀ ਕਰਨ ਡਈ ਸਾਡੀ ਟੀਮ। ਅੱਜ
ਵੇਖ ਲਓ
ਫਿਰ ਮੈਂ ਕਿਹਾ
ਅਚਾਨਕ ਹੀ ਆਉਨੇ ਆ
ਹਾਂ ਹਾਂ
ਧੁੱਪ ਲੱਗ ਜੂਗੀ ਨਾ ਤੇ ਅੰਦਰ ਕਰਾ ਦਿੰਨੇ ਆ
ਆਹੋ ਤੱਤੀ ਹੋ ਜੂਗੀ।
ਠੱਡੀ ਹੋ ਜੂਗੀ। ਨਹੀਂ ਨਹੀਂ ਐ ਗੱਡੀ ਦੇ ਮੈਂ ਕਾਰ ਵਾਸ਼ ਵਾਲਿਆਂ ਤੋਂ ਵਧੀਆ ਬਣਾਈ ਐ ਪੂਰੀ ਧੋਤੀ
ਬੈਟਰੀ ਚਾਰਜ ਮੈਂ ਕਿਹਾ
ਮੈਂ ਤੇ ਜਿਉਂ ਭਰਾਵਾ ਧੋਣ ਲੱਗੀ ਇਹਨੂੰ।
ਆ।
ਇਹ ਆ ਵੀ ਭਾਜੀ ਸਾਡਾ ਬਾਹਰ ਰਹਿੰਦਾ ਵਾ।
ਮੈਂ ਕਿਹਾ ਕਿੱਡਾ ਸਿਆਲ ਚ ਧੁੱਪ ਲਵਾਉਣ ਡਈ ਆ ਹਾਂ
ਹਾਂ।
ਉਹ 2 ਮਹੀਨੇ ਰਹਿੰਦੇ ਉੱਥੇ ਤੇ ਇੱਕ ਮਹੀਨੇ ਫੇਰ ਉਹਨੇ ਇੱਥੇ ਆ ਜਾਣਾ ਵਾ।
ਹਾਂ।
ਹੁਣ ਆਪਣੀ ਚੀਜ਼ਾਂ ਸਾਂਭਣ ਡਏ ਆ ਮੈਡਮ ਉਹਦੀ ਟਰੈਕਟਰ ਵੀ ਧਵਾਤਾ ਇਹਨੇ। ਤੇ ਗੱਡੀ ਵੀ ਧੋ ਕੇ ਲਾਤੀ ਆ।
ਹੂੰ ਉਹ ਵੇਖੋ।
ਫਿਰ ਏਦਾਂ ਹੀ ਆ ਨਾ ਪੁੱਤ ਜਦੋਂ ਹੁਣ ਹਾਂ
ਇਹ ਆ ਵੀ ਹਾਂ ਚੀਜ਼ ਸਾਂਭ ਦਿੰਦੀ ਵੀ।
ਹਾਂ
ਉਹਨਾਂ ਨੇ ਤਾਂ ਕਿਤੇ ਵੀ ਜਾਣਾ ਹੁੰਦਾ ਨਾ ਰੁਕ ਜਾ ਰੁਕ ਜਾ ਮੈਨੂੰ ਗੱਡੀ ਤੇ ਪਾਣੀ ਮਾਰ ਲੈਣ ਦੇ।
ਤੇ ਹੋਰ?
ਪਤਾ ਕੀ ਆ ਪਤਾ ਕੀ ਆ ਚੀਜ਼ ਜਿਹੜੀ ਸਾਂਭੀ ਆ ਨਾ ਸੋਹਣੀ
ਉਹ ਫਿਰ ਏਦਾਂ ਚੀਜ਼ ਬਚੀ ਰਹਿੰਦੀ ਆ ਨਵੀਂ ਆ ਗੱਡੀ।
ਸਾਂਭਦੀ ਦੀ ਬਹੂ
ਲੱਗਦੀ ਆ ਤੇ ਜਦੋਂ ਮੰਨ ਲਓ ਅਸੀਂ ਐ ਤੇ ਕਦਾਲੀ ਕਰਕੇ ਚੀਜ਼ ਨੂੰ ਸੁੱਟ ਦਿੰਨੇ ਆ ਨਾ ਤੇ ਉਹ ਫਿਰ ਹਾਂ
ਉਹਨੇ ਤੇ ਧਵਾ ਧੂ ਕੇ ਲਾ ਕੇ ਹੀ ਜਾਣੀ ਸੀ ਉਹਦਾ ਉਦੋਂ ਟਾਈਮ ਹੀ ਨੀ ਲੱਗਾ ਤੇ ਉਹ ਫਿਰ ਆਂਦਾ ਵੀ ਚੱਲ
ਟਾਈਮ ਥੋੜਾ ਝੋਨੇ ਝਾਨ ਆਉਂਦੇ ਰਹੇ ਨਾ।
ਤੇ ਕਿੱਦਾਂ ਸਾਡਾ ਏਦਾਂ ਅਚਾਨਕ ਆਉਣਾ ਚੰਗਾ ਲੱਗਾ ਕਿ ਨਹੀਂ?
ਹਾਂ
ਬਹੁਤ ਵਧੀਆ ਲੱਗਾ ਚਲੋ ਹੁਣ ਅੰਦਰ ਚਾਹ ਪਾਣੀ ਪੀਏ।
ਹਾਂ ਤੇ ਉਹ ਭੂਆ ਨਹੀਂ ਆਈ?
ਚੱਲ
ਭੂਆ ਨੂੰ ਕੋਈ ਨਹੀਂ ਕਰ ਲੈਨੇ ਫੋਨ
ਫੋਨ ਨਹੀਂ ਕਰਨਾ ਅੱਜ ਭੂਆ ਤੇ ਵੀ ਸਾਪਾ ਹੀ ਮਾਰਨਾ ਅਸੀਂ ਹੁਣ ਨਾ ਹੁਣ ਨਾ ਕਰੀ ਆ ਜਾ
ਚੱਲ
ਨਹੀਂ
ਚੱਲੀਏ
ਏਦਾਂ ਹੀ ਕਰ ਲਓ
ਚਲੋ
ਜਾ ਕੇ
ਮੈਂ
ਆਇਓ
ਇਹਦਾ ਭਲਾ ਕੀ ਕਾਂਡੀ ਭੂਆ
ਕਹੂਗੀ ਵੀ ਇਦਾਂ ਹੀ ਆ ਗਏ ਬਿਨਾਂ ਦੱਸੇ
ਕੋਈ ਨੀ
ਨਹੀਂ ਕੋਈ ਨਹੀਂ ਆ ਜਾ ਆ ਜਾ।
ਫੁੱਫੜ ਜੀ ਕਿਤੇ ਉਧਰ ਵਾ?
ਵੇਲੀ ਗਏ ਆ ਪੱਠੇ ਪਾਉਣ ਘਰੇ।
ਉਧਰ ਬਣਾ ਲਈ ਆਇਆ।
ਅੱਛਾ ਅੱਛਾ ਜਾ ਵੇਲੀ।
ਆਹੋ
ਕੀ ਖਾਂਡੇ ਫੁੱਫੜ ਜੀ ਵੇਖੀਏ।
ਮੈਂ ਖੋਲਦਾ ਇਹ ਫੁੱਫੜ ਸਾਡੇ ਹਵੇਲੀ ਆਜੋ ਤਾਂ ਡੰਗਰ ਖਾ ਲਈਏ ਫੁੱਫੜ ਦੇ।
ਆਂਦੇ ਡੰਗਰ ਵਿਖਾ ਲਈਏ ਵੀਡੀਓ 'ਚ ਵੇਖੇ ਡੰਗਰ ਸਾਰਿਆਂ ਨੇ।
ਫੁੱਫੜ ਸਾਡਾ ਆ ਆਂਡਿਆ ਈ। ਥੋੜੀ ਲੈ ਕੇ ਆਉਂਦੇ ਜੇ
ਤੇ ਤੈਨੂੰ ਜਦੋਂ ਤੈਨੂੰ ਵੀਡੀਓ 'ਚ ਅਸੀਂ ਆਖਿਆ ਸੀ ਵੀ ਤੁਸੀਂ ਵਿਹਲੇ ਹੀ ਰਹਿੰਦੇ ਹੀ ਹੋ ਤੇ ਫਿਰ ਤੁਸੀਂ ਵਿਹਲੇ ਹੀ ਰਹਿਣਾ ਵਾ। ਹੈਂ
ਬਸ ਵੇਖ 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 ਲਓ ਮੇਰਾ।
ਵੇਖ ਲਓ ਫੁੱਫੜ ਦੀ ਡਿਊਟੀ ਸਖਤ ਵਾ।
ਹੂੰ।
ਹਨਾ ਫੁੱਫੜ ਜੀ
ਦੁੱਧ ਪੀਣਾ ਹੀ ਸੌਖਾ ਵਾ।
ਨਹੀਂ ਨਹੀਂ ਅਭੀ ਵੀ ਆ ਗਿਆ ਸਕੂਲੋਂ ਉਹਨੇ ਵਿਚਾਰੇ ਨੇ ਨਾਲ ਹੀ ਲੱਗ ਜਾਣਾ ਵਾ।
ਉਹਨੇ ਵਿਚਾਰੇ ਨੇ ਵੀ ਨਾਲ ਹੀ ਲੱਗੇ ਰਹਿਣਾ ਵਾ
ਹਾਂ।
ਕਰਨਾ ਹੀ ਪੈਂਦਾ ਪੁੱਤ ਜਦੋਂ
ਸਭ ਤੋਂ ਮਿਹਨਤ
ਮਿਹਨਤੀ ਬਹੁਤ ਆ
ਰੱਖੇ ਆਉਣ ਤੇ ਫਿਰ ਕਰਨਾ ਹੀ
ਦਾ ਕੰਮ ਇਹੋ ਹੀ ਆ।
ਅੱਗੇ ਮੈਂ ਕਿਹਾ ਆਖਣ ਡਈ ਕਿ ਅੱਜ ਸਾਡਾ ਪਾਣੀ ਨੂੰ
ਪੈਣਾ ਵਾ।
ਮੇਰਾ ਤਾਂ ਏਦਾਂ ਦਾ ਵੇਖ ਲਿਓ
ਲੇਟ ਹੋ ਗਿਆ ਪਾਣੀ ਡਾਇਆ ਹੀ ਨਹੀਂ ਵਾਵਾ ਜ਼ਿਆਦਾ ਹੀ ਵੱਜ ਗਏ ਆਂਦੀ ਅੱਗੇ ਵਾਵਾ ਡੈਡੀ ਡਾ ਦਿੰਦਾ ਸੀ ਤੇ ਫਿਰ ਅਭੀ ਨੂੰ
ਅੱਛਾ
ਉਹ ਬਈ ਤੂੜੀ ਤਾੜੀ ਮੋਟੀ ਨਿਕਲੀ ਹੈ
ਛੁੱਟੀਆਂ ਹੀ ਅਭੀ ਡਾ ਦਿੰਦਾ ਸੀ ਤੇ ਅੱਜ ਆਂਦੀ ਹੁਣ ਵੇਖਣ ਡਏ ਆ ਅਸੀਂ।
ਹਾਂ ਆਹੋ
ਹੁੰਦਰ ਫੜੀ ਨਿਕਲੀ ਨਾ
ਚਲੋ
ਹਾਂ ਚੱਲ ਕੋਈ ਗੱਲ ਨਹੀਂ
ਨਹੀਂ ਆ ਠੀਕ ਨਹੀਂ
ਚਲੋ ਆਏ ਫਿਰ ਪੈ ਗਏ ਪੱਠੇ ਆਏ ਚੱਲੀਏ ਪੂਰੀ ਰਾਜ ਵੱਲ।
ਆ ਜਾਓ ਚੱਲੀਏ ਫੁੱਫੜ ਜੀ ਮੈਂ ਪਾਉਣਾ ਹਰਿਆ ਜੇ।
ਮੈਂ ਹਰਿਆਣਾ ਲਵਾਂ ਜਦੋਂ
ਹੂੰ
ਬਾਅਦ ਚ
ਅੱਛਾ ਅੱਛਾ
ਲਾ ਲਓ
ਆ ਜਾਂਦੇ ਫਿਰ
ਚੱਲ ਫਿਰ ਆ ਜਾਓ ਫਿਰ ਵੀਡੀਓ ਬਣਾਉਣੀ ਸਾਡੀ ਖਲੋਤੀ ਪੜਾ
ਚਲੋ ਮੈਂ ਕਿਹਾ ਆ ਜਾਓ ਫਿਰ ਚੱਲੀਏ। ਆ ਜਾਓ। ਉਹ ਪਾਟੋ ਮਾਰਨ ਦੀ ਝਾਤੀਆਂ ਕਿੱਦਾਂ ਮੋਟੋ?
ਹਾਂਜੀ।
ਉਹ ਆ ਗਏ ਭੂਈ ਵੀ।
ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਹੱਥ ਹੈਂਡ ਜੋੜ ਕੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਕਰਦੇ। ਭੂਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ
ਤੁਸੀਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਬਿਨਾਂ ਬੁਲਾਇਆ
ਹਾਂ
ਹੈਲੋ ਕਰੋ ਹੈ-
ਪ੍ਰਾਹੁਣੇ ਆ ਗਏ ਤੇਰੇ ਘਰ।
ਓਏ ਸਤਿ ਸ੍ਰੀ ਅਕਾਲ
ਹੈਲੋ ਵੀ ਕਰੋ ਨਾ।
ਆਹੋ ਦੱਸਿਆ ਨੀ
ਹੈਲੋ ਵੀ ਕਰੋ ਸਾਰੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਸ- ਹੈਲੋ ਕਰੋ।
ਅੱਜ ਵੇਲੋਂ ਹੀ ਛਾਪਾ ਹੀ ਮਾਰ ਲਿਆ ਤੁਹਾਡੇ ਘਰ
ਤੇ ਉਹ ਵੀਰ ਜੀ ਨੂੰ ਵੀ ਹੈਲੋ ਕਰੋ।
ਨਹੀਂ
ਹੈਲੋ ਕਰਦੇ।
ਸਤਿ ਸ਼੍ਰੀ
ਟੱਡੀਏ ਕੀ ਕਰਨ ਡਈ ਆ? ਚੱਲ ਆ ਜਾ। ਦੌੜ ਕੇ ਜਾਂਦੀ ਆ ਬਾਹਰ ਨੂੰ ਤੇ ਵੇਖ ਕੇ ਆ ਜਾਂਦੀ ਆ
ਹਾਂਜੀ ਆ ਜਾਓ
ਹੈ? ਉਹ ਦੀਦੀ ਆ ਗਈ ਆਵੇ ਆਉਂਦੇ ਉਹ ਆ ਗਈ
ਕੌਣ ਨਹੀਂ ਆਈ? ਅੱਛਾ
ਕੁੜੀਆਂ ਦੇ ਕੰਮ ਕਰਾਉਂਦੇ
ਚਲੋ।
ਅੱਛਾ
ਕਵਲ ਤੁਰੀ ਆਉਣ ਡਈ ਸੀਗੀ ਉਹ ਹੀ ਆ ਗਈ।
ਆਜੋ ਮੈਂ ਫਿਰ ਗੋਹਾ ਹਟਾਉਣ ਲੱਗ ਪਈ ਹਟਾ ਕੇ ਆਉਣਾ ਪੈਣਾ ਸੀ।
ਉਹ ਆ ਗਈ ਸਾਡੀ ਮਾਮੀ ਕਵਲ। ਹੂੰ। ਐ।
ਸਤਿ ਸ਼੍ਰੀ ਅਕਾਲ ਵੀ ਕਰ ਹਾਂ ਘੁੰਮੇ ਘੁੰਮ
ਮਰੀ ਇੱਧਰ ਆ। ਰਹਿਮਤ ਘੁੰਮ ਦੇ ਘੁੰਮ ਦੇ ਗੋਲ ਗੋਲ ਗੋਲ
ਘੁੰਮਦੇ ਕਰੀ।
ਗੋਲ ਗੋਲ ਘੁੰਮ ਦੋ ਘੁੰਮ ਦੋ ਘੁੰਮ ਦੋ ਘੁੰਮ
ਗੋਲ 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 ਘੁੰਮ ਦੋ।
ਨਾ ਕੈਮਰੇ ਗਾੜੀ ਕਰਦੀ ਆ।
ਹਾਂ ਸਤਿ ਸ਼੍ਰੀ ਅਕਾਲ ਕਰਦੇ ਆਂ ਕਰਦੇ
ਨਹੀਂ ਸਤਿ ਸ਼੍ਰੀ ਅਕਾਲ ਨਹੀਂ ਕੀਤੀ ਆਪਾਂ ਸਾਰੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਆ ਭਾਜੀ ਨੂੰ ਵੀ ਭਾਜੀ ਨੂੰ ਵੀ ਕਰਦੇ।
ਸਤਿ ਸ਼੍ਰੀ ਅਕਾਲ ਕਰਦੇ।
ਹੈਲੋ ਕਰ ਦੋ ਭਾਜੀ ਨੂੰ ਹੈਲੋ ਕਰ ਦੋ ਹੈਲੋ ਭਾਜੀ ਹੈਲੋ ਚਲੋ ਹੈਲੋ ਕਰਕੇ ਆਓ
ਸਤਿ ਸ਼੍ਰੀ ਅਕਾਲ ਜੀ
ਹੋਰ ਸੁਣਾਓ ਕੀ ਹਾਲ ਚਾਲ ਵਾ?
ਕੇ ਬਹਿ ਜਾਓ ਕੇ ਬਹਿ ਜਾਓ ਕੇ ਬੈਠੋ ਬਹਿ ਜਾਓ
ਬਹਿਓ।
ਆਪੇ ਬੈਠੋ
ਹਾਂ ਕਿ ਚਾਹ ਪੀਣੀ
ਚਾਹ ਪਾਈ ਆ? ਚਾਹ ਪਾਈ ਆ?
ਕਿ ਹਾਂਜੀ ਉੱਠ ਕੇ ਉੱਠ ਕੇ ਉੱਠ ਕੇ ਉੱਠ ਕੇ ਕਿ ਚਾਹ ਪਾਈ
ਠੀਕ ਆ ਫਿਰ ਵੇਖ ਲੈ।
ਸ਼ਾਮੀ ਆ
ਕੀ ਕਰਦੀ ਗੁਗਲੋ ਜੀ?
ਵੇਖ ਕੀ ਕਰਦੀ ਲੈ
ਚੱਲ ਕੋਟੀ ਕਰਕੇ ਦੱਸ ਦੋ ਇੱਕ ਵਾਰੀ ਇਹਨੂੰ ਇਹਨਾਂ ਨੂੰ ਗਿੱਧਾ ਹੀ ਨਹੀਂ ਪਾਉਣਾ ਆਉਂਦਾ ਇਹਨਾਂ ਨੂੰ ਇਹਨਾਂ ਨੂੰ ਕਿਹਾ ਕਿਉਂ ਨਹੀਂ ਗਿੱਧਾ ਪਾਓ ਗਿੱਧਾ ਗਿੱਧਾ ਵੇਖਿਓ ਵੇਖਿਓ ਪਾਉਂਦਾ ਕਿ ਗਿੱਧਾ ਪਾ ਏਦਾਂ ਏਦਾਂ ਕਰਕੇ ਕਲੈਪਿੰਗ ਹੈਪੀ ਬਰਥਡੇ ਕਹਿੰਦੇ ਕਹਿੰਦੇ ਹੈਪੀ ਬਰਥਡੇ ਕਲੈਪਿੰਗ ਕਰਕੇ ਕਲੈਪਿੰਗ ਕਰਕੇ
ਗਿੱਧਾ ਪਾ ਦੋ ਫਿਰ। ਸ਼ਾਬਾਸ਼ ਪਾ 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 ਗੁੱਡ ਬਾਏ
ਚਲੋ ਸਾਰੇ ਕਲੈਪਿੰਗ ਕਰ ਦੋ ਫਿਰ ਇਹ ਲਈ।
ਤੁਸੀਂ ਵੀ ਕਲੈਪਿੰਗ ਕਰੋ ਹੈਪੀ ਬਰਥਡੇ
ਮੋਟੋ ਜੀ।
ਮੰਮਾ ਦਾ ਫੋਨ ਆਇਆ ਸੀ? ਮੰਮਾ ਦਾ ਫੋਨ ਆਇਆ ਸੀ?
ਹਾਂ ਉੱਥੇ ਆਓ ਨਾ ਏਸੀ ਏਸੀ ਆਂਦੀ ਵੀ ਏਸੀ ਵਾਲੇ ਅੰਦਰ ਆ ਜਾਓ
ਚਲੋ। ਏਸੀ ਉਹ ਲੱਗੀ ਏਸੀ ਤੇ
ਚਲੋ ਏਸੀ ਥੱਲੇ ਬਹਿ ਜਾਂਦੇ ਆ।
ਆ ਜਾਓ ਭਾਜੀ ਇੱਥੇ
ਆ ਜਾਓ
ਕਰਨ ਚੱਲ। ਏਸੀ ਤੇ ਤੁਹਾਡਾ ਬੰਦ ਵਾ।
ਲੈ ਏਸੀ ਤੇ ਬੰਦ ਆ ਤੁਹਾਡਾ।
ਏਸੀ ਬੰਦ ਭੈਣ ਜੀ।
ਲੈ।
ਹੁਣ ਤੁਹਾਡਾ ਏਸੀ ਬੰਦ ਹੈ ਹੁਣ ਲਾਓ ਏਸੀ। ਬੱਤੀ ਬੰਦ ਤੇ ਏਸੀ ਵੀ ਬੰਦ।
ਚਲੋ ਕੋਈ ਨਹੀਂ ਏਦਾਂ ਠੀਕ ਆ ਉੱਥੇ ਕੁੜੀ ਆਉਂਦੀ ਆ ਨਾ ਪੁੱਤ ਓਏ
ਕੋਈ ਨਹੀਂ ਭੂਆ ਜੀ ਕੋਈ ਨਹੀਂ।
ਇੱਥੇ
ਹਾਂ ਅੱਜ ਅਸੀਂ ਆਏ ਹਾਂ ਆਪਣੇ ਟੀਮ ਮੈਂਬਰ ਭੂਆ ਜੀ ਦੇ ਘਰ ਜਿਹੜੀ ਸਾਡੇ ਹੀਰੇ ਵੀਰ ਜੀ ਦੀ ਭੂਆ ਵਾ ਤੇ ਮੇਰੀ ਵੀ ਭੂਆ ਵਾ ਕਿਉਂਕਿ ਹੀਰਾ ਮੇਰੀ ਭੂਆ ਦਾ ਮੁੰਡਾ ਵਾ ਤੇ ਗਾੜੀ ਉਹਨਾਂ ਦੀ ਭੂਆ ਵਾ।
ਉਹ ਤੇ ਮੇਰੀ ਨਨਾਣ ਵਾ
ਆਹੋ ਐ ਭੂਆ ਦੀ ਨਨਾਣ ਵਾ ਹਨਾ।
ਆਹੋ ਤੇ ਇੱਥੇ ਰਹਿੰਦੀ ਵੀ ਪੇਕੇ
ਹੂੰ।
ਇੱਥੇ
ਘਰ ਹੀ
ਆਹੋ ਮੂਵੀ ਜੇ ਨੌ ਬਣੇ ਆ।
ਹਾਂ ਉਹ ਪੇਕਿਆਂ ਘਰ ਹੀ ਰਹਿੰਦੀ ਆ ਨਾ।
ਆਹੋ
ਹਾਂ।
ਮਤਲਬ ਕਿ ਬਹੁਤ ਹੀ ਸੁਭਾਅ ਚੰਗਾ ਭੂਆ ਜੀ ਦਾ
ਹੈ ਨਾ ਭਰਾ ਨਹੀਂ ਕੋਈ ਵੀ ਆਹੋ
ਹਾਂ।
ਤੇ ਫੁੱਫੜ ਜੀ ਦਾ ਬਸ ਸੁਭਾਅ ਬਹੁਤ ਚੰਗਾ ਬੜੇ ਮਿਲਣਸਾਰ ਆ ਉਹ ਸਰਕਾਰੀ ਜੌਬ ਕਰਦੇ ਆ ਤੇ ਭੂਆ ਜੀ ਘਰ ਰਹਿੰਦੇ ਆ
ਹਾਂ।
ਚੱਲ ਪੁੱਤ ਚੰਗਾ ਹੀ ਆ ਤੇ ਵਿਚਾਰੀ ਰਹੀ ਆ ਇੱਥੇ ਪੇਕਿਆਂ ਘਰ ਕੱਟਣ ਨਹੀਂ ਤੇ ਓਦਾਂ ਕਿੱਥੇ ਕੱਟੀਆਂ ਜਾਂਦੀਆਂ ਤੁਹਾਨੂੰ ਪਤਾ
ਹਾਂਜੀ ਬਹੁਤ ਵਧੀਆ ਹਾਂਜੀ ਸੁਭਾਅ ਚੰਗਾ ਇਹਨਾਂ ਦਾ
ਉਹ ਵੇ ਉਹ ਹੁਣ ਹੁਣ ਮੈਂ ਜੋ ਕੈਮਰਾ ਗਾੜੀ ਕਰ ਲੈਣਾ ਉਹਨੇ ਫੇਰ ਚੁੱਪ ਕਰ ਜਾਣਾ।
ਆਹੋ
ਕਰ ਕਰ ਕਰ
ਵੇ ਵੇ ਕਿੱਡਾ ਤਾਨ ਚੜਿਆ ਉਹਨੂੰ ਭੰਗੜੇ ਦਾ।
ਮੋਟੋ।
ਇਹ
ਤੇ ਭੂਆ ਜੀ ਆ ਕਾਹਦੀ ਖੇਚਲ ਕੀਤੀ ਤੁਸੀਂ?
ਫਿਰ ਕੀ ਆ ਇਹ ਖੇਚਲ ਕਾਹਦੀ ਆ
ਇਹ ਨੱਚੀਏ ਚੱਲ ਚੱਲ ਉੱਠ
ਹੈਂ?
ਇਹ ਖੇਚਲ ਕਾਹਦੀ ਆ
ਚਲੋ ਚਲੋ
ਖੇਚਲ ਹੀ ਆ ਅਸੀਂ ਤੇ
ਲੈ ਆ ਵੀ
ਚੱਲ ਚੱਲ ਮੋਟੋ ਇੱਧਰ ਵੇਖ ਕੇ ਕਰ।
ਚੱਲ ਚੱਲ ਨੱਚੋ
ਅਸੀਂ ਤੇ ਅੱਜ ਛਾਪਾ ਹੀ ਮਾਰਨਾ ਸੀ ਕਿ ਕੀ ਕਰਦੀ ਸਾਡੀ ਬੱਚੋ?
ਇਹ ਦੋਤੀ ਆ ਇਹ
ਇਹ ਭੂਆ ਆਈ ਦੋਤੀ ਸਾਡੀ ਨਾ
ਸਾਡਾ ਲੱਡੂ ਕੀ ਕਰਦਾ ਵਾ?
ਹਾਂ
ਸਾਡਾ ਲੱਡੂ ਕੀ ਕਰਦਾ ਵਾ
ਤੇ ਲੱਡੂ?
ਇਹ ਦਿੱਲੀੋਂ ਆਈ ਆ
ਚਲਾ ਜਾ
ਹੈਂ?
ਇਹ ਦਿੱਲੀੋਂ ਆਈ ਕੁੜੀ ਪੇਂਡੂ ਮਾਹੌਲ ਚੱਲ ਵੇਖਣ ਆਈ ਆ
ਪਟੋਲਾ ਜਿਹਾ
ਇਹ ਦਿੱਲੀੋਂ ਆਈ ਆ।
ਹੂੰ।
ਲੈ ਭੈਣੇ ਉਹ ਹੀ ਉੱਤਰ ਜਾਂਦੀ ਓ
ਅਸਲੀ ਇਹਨਾਂ ਨੂੰ ਖੁੱਲਾ ਮਾਹੌਲ ਮਿਲਿਆ ਇੱਥੇ ਉੱਥੇ ਤਾਂ ਸ਼ਹਿਰ ਰਹਿੰਦੇ ਨੇ ਨਾ
ਚੱਲ ਜਾਂਦੀ ਬੈੱਡ ਥੱਲੇ ਬੜਾ ਸੋਹਣਾ ਈ
ਹੈਨਾ
ਸ਼ਹਿਰ ਚ ਫਿਰ ਉਹਨੇ ਕਿੱਥੋਂ ਅੱਜ
ਆਪੇ ਚੜਨਾ ਆਪੇ ਉੱਤਰ
ਹਾਂ
ਰਹਿਣਾ ਹੁੰਦਾ? ਓਦਾਂ ਭੂਆ ਜੀ ਮਿਸ ਨਹੀਂ ਕਰਦੀ ਆਪਣੇ ਮੰਮੀ ਡੈਡੀ ਨੂੰ?
ਨਹੀਂ ਇਹ ਰਹੀ ਪਹਿਲੇ ਦਿਨ ਤੋਂ ਸਾਡੇ ਕੋਲ ਨਾ ਛੋਟੀ ਹੁੰਦੀ ਰਹੀ ਆ
ਹਾਂ
ਤੇ ਜਿੱਦਣ ਇਹ ਚਲ ਗਈ ਤੁਹਾਡਾ ਜੀ ਲੱਗਣਾ।
ਹਾਂਜੀ ਉਹ ਅੱਗੇ ਕਹਿ ਦਿੰਦੇ ਆ, ਨਾਨੂ ਇਹਦੇ ਵੀ ਡਿਊਟੀ ਚੱਲ ਜਾਂਦੇ ਆ ਤੇ ਫਿਰ ਮੇਰੇ ਲਾਗੇ ਵਾ ਦਿਲ ਜਿਹਾ ਲੱਗਾ ਰਹਿੰਦਾ ਵਾ ਇਹਦੇ ਨਾਲ
ਹੂੰ।
ਹਾਂ।
ਉਹ ਨਿੱਕਾ ਜਿਹਾ ਕਾਕਾ ਸੀ ਤੇ
ਉਹ ਰਾਤ ਨੂੰ ਲੇਟ ਆਉਂਦੇ ਆ
ਸਾਰਿਆਂ ਦਾ ਹੀ ਜੀ ਲੱਗਾ ਜਿੱਦਣ ਦੀ ਆਈ ਆ।
ਸਾਰਿਆਂ ਸਾਰਿਆਂ ਦਾ
ਹਾਂ ਸਾਰਿਆਂ ਦਾ
ਸਾਰੇ ਐ ਚੰਬੜ ਜਾਂਦੀ ਜਦੋਂ
ਨਹੀਂ ਨਹੀਂ ਕੁਛ ਨਾ
ਹਾਂਜੀ ਹਾਂਜੀ ਉਹ ਸਾਰੇ ਦੇ ਨਾਲ ਹੀ ਏਦਾਂ ਕਰਦੀ
ਆਈਦਾ ਹੈ ਨਾ।
ਨਾਲੇ ਇਹਨੂੰ ਖੁੱਲਾ ਮਾਹੌਲ ਮਿਲਿਆ ਪਿੰਡ 'ਚ ਹਾਂ
ਆ ਉਹਨੂੰ ਕਵਲ ਨੂੰ ਕਹਿ ਦਿੰਦੀ ਆ ਵੀ ਮਾਮੀ ਘਰੋਂ ਦੋ ਟੋਫੀ ਲੈਂਦੀਆਂ ਟੂ ਲਿਆਂਦੀਆਂ ਇੱਕ ਨਾਨੀ ਤੇਰੀ ਇੱਕ ਮੇਰੀ ਆ ਹਾਂ
ਤੇ ਆਪਣਾ ਉੱਥੇ
ਇਹਨੇ ਜਾ ਕੇ ਤੇ ਅਲਮਾਰੀ ਲਾ ਕੇ ਹੀ ਸੌਣਾ ਹੁੰਦਾ ਵਾ
ਉਹ ਆ ਗਏ ਫੁੱਫੜ ਵੀ
ਹਾਂਜੀ।
ਪਤਾ ਵਾ ਨਾ ਵੀ ਜਿੱਦਾਂ
ਲਓ ਆ ਗਏ ਫੁੱਫੜ ਜੀ।
ਆ ਆ ਮੇਰੇ ਵੀਰ ਜੀ ਆ ਤਾਇਆ ਜੀ ਦਾ ਬੇਟਾ ਮੇਰੇ ਦਾ ਮੇਰਾ ਪਰ ਭਰਾ ਵਾ ਸਗਾ
ਹਾਂ।
ਹਾਂ।
ਸਗੇ ਭਰਾ ਵਾਂਗੂ ਇਹਨੂੰ ਮੈਂ ਮਿਲਦੀ ਆ ਤੇ ਇਹਨੇ ਵੀ ਸਾਨੂੰ ਭੈਣ ਦਾ ਯੋਗਦਾਨ
ਸਹੀ ਗੱਲ ਆ
ਇਹ ਵੀ ਭੈਣ ਮੇਰੀ ਸਕੀ ਆ
ਦਿੱਤਾ ਵਾ ਹਾਂ।
ਹਾਂ।
ਆਹੋ।
ਹਾਂ।
ਕਿਉਂ ਜਦੋਂ ਸਾਡੀ ਉਹ ਜਿਹੜੀ ਬੇਟੀ ਆ
ਫੁੱਫੜ ਜੀ ਕੁਰਸੀ ਲਾ ਜਾਓ
ਆਹ ਲਓ ਫੁੱਫੜ ਜੀ ਕੁਰਸੀ।
ਨਾ ਜਦੋਂ ਉਹਦੀ ਮੰਮਾ ਦਾ ਵਿਆਹ ਹੋਇਆ ਸੀ ਨਾ ਤੇ ਅਸੀਂ ਨਾਨਕਿਆਂ ਤੌਰ ਤੇ ਇਹਨਾਂ ਨੂੰ ਭਾਜੀ ਪਾਈ ਤੇ ਇਹਨਾਂ ਨਾਨਕਿਆਂ ਤੌਰ ਤੇ ਆਪਣੀ ਦੋਤੀ ਦਾ ਸਾਰਾ ਵਿਆਹ ਮਤਲਬ ਵੀ ਕੀਤਾ
ਹਾਂਜੀ ਹਾਂਜੀ
ਹਾਂਜੀ।
ਇਹ ਤੇ ਭੂਆ ਜੀ ਮਿਲਣ ਦੀ ਗੱਲ ਵਾ ਨਾ।
ਨਹੀਂ ਉਹ ਤੇ ਹੁੰਦੀ ਨਾ ਪੂਈ ਜੀ ਉਹ ਹੁੰਦੀ ਦਿਲ ਮਿਲੇ ਦੀ ਗੱਲ।
ਹਾਂਜੀ ਹਾਂਜੀ
ਦਿਲ ਮਿਲ ਇਹ ਆ ਵੀ ਤੁਹਾਨੂੰ ਮਿਲਦੇ ਬਹੁਤ ਨਾਲੇ ਆ ਫੁੱਫੜ ਜੀ ਸਾਡੇ ਦਾ ਸੁਭਾਅ ਇਹ ਆ ਵੀ ਇਹਨਾਂ ਸਾਰਿਆਂ ਦੇ ਬੜਾ ਮਿਲਣਾ ਵਾ। ਆ ਮੈਂ ਵਾ ਇੱਥੇ ਮਠੋਲੇ ਲਾਗੇ ਤੇ ਕੋਈ ਵੀ ਦੁੱਖ ਦੀ ਸੁੱਖ ਦੀ ਇਹਨਾਂ ਨੇ ਮਿੰਟੋ ਮਿੰਟੀ ਅਜੇ ਪਿੰਡ ਵਾਲੇ ਭਾਵੇਂ ਟਾਈਮ ਲਾਉਣ ਇਹ ਪਹਿਲਾਂ ਪਹੁੰਚੇ ਹੁੰਦੇ ਆ।
ਤੇ ਮੇਰੇ ਸਾਰੇ ਕੋਈ ਗੱਲ ਨਹੀਂ ਮੈਂ ਇੱਥੇ ਵਧੀਆ ਪਈ ਤੇ ਬਹਿ ਗਈ ਆ ਤੁਸੀਂ ਤਾਂ ਬੈੱਡ ਤੇ ਫਿਰ ਥੋੜਾ ਜਿਹਾ ਔਖਾ ਹੀ
ਬਹਿਣ ਵਾਲਾ ਤੇ ਆ ਬਹਿ ਗਿਆ ਵੇਖ ਲੋ ਵਿਚਕਾਰ ਆ ਗਏ।
ਉਹ ਵੇਖ ਲੈ ਮੰਨਾ ਵਾਲੀ ਬੈਠੀ ਆ
ਖਾ ਖਾ ਕੇ ਇੱਕ ਇੱਕ ਬਾਈਟ ਦੇ ਵਿੱਚ ਰੱਖੀ ਜਾਂਦੀ ਆ।
ਆਹੋ
ਉਹਦੇ ਨਾਲ ਤਾਂ ਢੱਕ ਲਾ।
ਢੱਕ ਲਈ ਆ
ਹਾਂ।
ਆਈਆਂ
ਸਿਆਣੀ ਆ ਸਿਆਣੀ ਕੁੜੀ।
ਢੱਕਣੇ ਤੇ ਖਾ ਤੇ ਖਾ ਨਾ ਲੈਣ
ਸਿਆਣੀ ਕੁੜੀ ਆ ਨਾ ਇਹ ਹਾਂਜੀ ਹਾਂਜੀ
ਮੈਂ ਤੇ ਖਾ ਲਿਆ ਵੇਲੇ ਮੂੰਹ ਮਾਰਨ ਡਈ ਸਾਡੇ ਸਾਹਮਣੇ।
ਆ
ਹੂੰ?
ਆਹੋ ਢੱਕ ਦੇ ਢੱਕ ਦੇ
ਰਹਿਮਤ ਬੇਟਾ ਗੰਦੇ ਬੱਚੇ ਨਹੀਂ ਬਣਨਾ ਇੱਥੇ ਆਓ ਇੱਥੇ
ਰਹਿਮਤ ਆ ਜਾ ਇੱਧਰ। ਕਿਆ ਖਾ ਲੋ
ਚੱਲ ਫੜੋ
ਆਓ
ਕੋਈ
ਚਾਹ ਤੇ
ਇੱਧਰ ਆਜੋ ਮੇਰੇ ਕੋ
ਨਾ ਖਾ ਲੋ
ਫੜੋ ਫੜੋ ਚਾਹ ਫੜੋ ਫੜੋ ਮੌਕਾ ਜਵਾਬ ਹੁੰਦਿਆ
ਮੇਰੇ ਕੋ ਮੈਨੂੰ ਦੇ ਦਿਓ ਮੈਨੂੰ
ਮੰਮਾ ਨੂੰ ਦੋ।
ਉਹ ਪੱਖਾ ਬੰਦ ਕੀਤਾ ਵਾ ਨਾ
ਇਹਦਾ ਲਾ ਦੇ ਪੱਖਾ ਹੋਣਾ ਨਾ ਮੁੰਡੇ
ਮੈਨੂੰ
ਉੱਥੇ
ਉਹ ਵੇਖਿਆ ਇੱਕ ਹੀ ਆ ਨਹੀਂ
ਮੈਨੂੰ ਉੱਠ ਕੇ ਉੱਠ ਕੇ ਉੱਠ ਕੇ ਉੱਠ ਕੇ ਉੱਠ
ਇਹ ਕੀ ਆਪਣੇ
ਨਹੀਂ ਦਿੱਤਾ ਖਾ ਗਿਆ ਉਹ।
ਨਾ ਨਾ ਨਾ।
ਲਿਆਓ ਵੀ ਮੈਂ ਨਹੀਂ ਤੁਹਾਡੀ ਨਾਨੀ ਜੀ ਨਹੀਂ ਬਣਨਾ ਫਿਰ ਮੈਂ ਤੁਹਾਡੀ ਆਹੋ
ਨਾ ਨਾ ਐਡੀ ਦਲੇਰ ਨਹੀਂ ਹੈਗੀ ਉਹ।
ਢੱਕ ਦੇ ਢੱਕ ਦੇ ਆਹੋ
ਹਾਂ ਚੱਲ ਸਤਿ ਸ਼੍ਰੀ ਅਕਾਲ ਕਰ ਦੋ ਸਤਿ ਸ਼੍ਰੀ ਅਕਾਲ ਕਰ ਦੋ ਬੇਟਾ ਮਾਮੂ ਨੂੰ
ਆ ਲੈ ਮੈਂ ਕੱਢ ਕੇ ਚੁੰਨੀ ਨਾ ਕਰਾਂ।
ਹੁਣ ਉਹ ਰੌਣਕ ਮੇਲੇ 'ਚ ਵੜੀ ਆ ਹੁਣ ਨਹੀਂ ਸਮਝਦੀ ਕਿਸੇ ਨੂੰ ਉਹ।
ਆਹੋ
ਕਿਤਾ ਤੂੰ ਹੁਣ।
ਹੋਰ ਸਾਡੇ ਚੈਨਲ ਤੇ ਵੀਡੀਓ ਚੱਲਣ ਡਈ ਆ ਮਰਜ਼ੀਆਂ। ਸਾਨੂੰ ਜ਼ਰੂਰ ਹੀ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗਣ ਡਈ ਆ। ਤੇ ਬਾਕੀ ਸਾਨੂੰ ਸੁਝਾਅ ਵੀ ਦਿਓ ਵੀ ਇਹਦੇ ਵਿੱਚ ਕੀ ਕੁਛ ਨਵਾਂ ਅਸੀਂ ਪਾ ਸਕਦੇ ਆ। ਗਾਂਹ ਤੋਂ ਗਾਂਹ ਅਸੀਂ ਇਹਨੂੰ ਤੋਰੀਏ। ਚਲੋ ਵਧੀਆ ਪਿਆਰ ਦੇਣ ਡਏ ਤੁਸੀਂ ਸਾਡੀ ਵੀਡੀਓ ਨੂੰ ਤੇ ਇਹਦੋਂ ਵੀ ਵੱਧ ਪਿਆਰ ਦਿਓ ਸਾਡੀ ਵੀਡੀਓ ਨੂੰ। ਠੀਕ ਆ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ
ਹਾਂਜੀ
ਸਤਿ ਸ਼੍ਰੀ ਅਕਾਲ ਜੀ
ਸ੍ਰੀ
ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ।
ਅਕਾਲ ਜੀ।
ਸਾਰਿਆਂ ਨੂੰ।